ਮੋਹਾਲੀ ਫੇਸ 5 ਦੇ ਨਜ਼ਦੀਕ ਸ਼ਾਹੀ ਮਾਜਰਾ ਵਿਖੇ ਪੀਟੀਐਲ ਕੰਪਨੀ ਦੇ ਕੋਲ ਡੰਪਿੰਗ ਗਰਾਊਂਡ, ਜਿਹੜਾ ਕਿ ਆਰਸੀਐਮ ਬਣਾਇਆ ਗਿਆ ਹੈ ਤੇ ਕੂੜਾ ਪ੍ਰੋਸੈਸਿੰਗ ਪਲਾਂਟ ਲਾਇਆ ਗਿਆ ਹੈ, ਉਸ ਦਾ ਵਿਰੋਧ ਜਿਹੜਾ ਹੈ ਉੱਥੇ ਦੇ ਲੋਕਲ ਲੋਕਾਂ ਵੱਲੋਂ, ਲੋਕਲ ਰੈਜ਼ੀਡੈਂਸ ਲੋਕਾਂ ਵੱਲੋਂ ਲਗਾਤਾਰ ਵਿਰੋਧ ਜਾਰੀ ਕੀਤਾ ਜਾ ਰਿਹਾ ਤੇ ਲੋਕਾਂ ਦਾ ਰੋਸ ਜਿਹੜਾ ਹੈ ਵੱਧਦਾ ਜਾ ਰਿਹਾ। ਦਿਨ ਪ੍ਰਤੀ ਦਿਨ ਵੱਧਦੇ ਇਸ ਰੋਸ ਵਿੱਚ ਲੋਕ ਹੁਣ ਇਕਜੁੱਟਤਾ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਅੱਜ ਆਰਸੀਐਮ ਦਾ ਜਿਹੜਾ ਕੂੜਾ ਪ੍ਰੋਸੈਸਿੰਗ ਪਲਾਂਟ ਸੀਗਾ, ਉੱਥੇ ਤਾਲਾ ਲਾ ਦਿੱਤਾ ਗਿਆ ਤੇ ਵਿਰੋਧ ਵੀ ਜੰਮ ਕੇ ਜਾਰੀ ਹੈ। ਹੁਣ ਲੋਕਾਂ ਨੇ ਇੱਥੇ ਪੱਕਾ ਮੋਰਚਾ ਲਾ ਦਿੱਤਾ ਹੈ ਤੇ ਆਰ ਪਾਰ ਦੀ ਲੜਾਈ ਜਿਹੜੀ ਹੈ ਉਹ ਮੋਹਾਲੀ ਪ੍ਰਸ਼ਾਸਨ ਤੋਂ ਲੜਨ ਲਈ ਤਿਆਰ ਹੋ ਗਏ ਨੇ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਡੇ ਚੈਨਲ ਫਿਰ ਮੀਡੀਆ ਸੀ ਨਿਊਜ਼ ਚੈਨਲ ਤੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਲੋਕਾਂ ਨੇ ਆਪਣੇ ਮੂੰਹ ਤੇ ਮਾਸਕ ਬੰਨ੍ਹ ਕੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਮਾਸਕ ਇਸ ਕਰਕੇ ਲਾਇਆ ਹੋਇਆ ਕਿਉਂਕਿ ਉਹਨਾਂ ਦੀ ਜ਼ਿੰਦਗੀ ਜੀਣਾ ਮੁਸ਼ਕਿਲ ਹੋ ਗਿਆ ਹੈ, ਉਹਨਾਂ ਦੇ ਘਰ ਬੈਠਣਾ, ਰੋਟੀ ਖਾਣਾ ਮੁਸ਼ਕਿਲ ਹੋ ਗਿਆ ਹੈ ਤੇ ਇਸ ਕਰਕੇ ਅੱਜ ਉਹਨਾਂ ਨੂੰ ਇਸ ਭੀਸ਼ਣ ਗਰਮੀ ਵਿੱਚ ਵੀ ਇੱਥੇ ਬੈਠਣਾ ਪੈ ਰਿਹਾ, ਮਜਬੂਰੀ ਹੈ। ਤੇ ਲੋਕਾਂ ਨੇ ਇਸ ਮੌਕੇ ਤੇ ਵੱਖ-ਵੱਖ ਨੁਮਾਇੰਦਿਆਂ ਨੇ ਵੀ ਸ਼ਿਰਕਤ ਕੀਤੀ, ਜਿਸ ਵਿੱਚ ਮੋਹਾਲੀ ਦੇ ਮੌਜੂਦਾ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ, ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਸੀਨੀਅਰ ਲੀਡਰ ਤੇ ਹਲਕਾ ਇੰਚਾਰਜ ਪਰਵਿੰਦਰ ਸਿੰਘ ਸੁਹਾਨਾ ਤੇ ਮੋਹਾਲੀ ਦੇ ਮੌਜੂਦਾ ਨਗਰ ਨਿਗਮ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਵੀ ਸ਼ਿਰਕਤ ਕੀਤੀ ਤੇ ਉਹਨਾਂ ਨੇ ਸਾਰੀ ਗੱਲ ਦਾ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਕਿ ਆਖਿਰ ਇਹ ਦੇ ਪਿੱਛੇ ਕੌਣ ਕਿੰਨੀ ਲੜਾਈ ਲੜ ਰਿਹਾ ਹੈ ਤੇ ਉਸ ਦੇ ਬਾਵਜੂਦ ਵੀ ਇਹ ਕੂੜਾ, ਇਹ ਜਿਹੜਾ ਆਰਸੀਐਮ ਜਿਹੜਾ ਪੁਆਇੰਟ ਬਣਾਇਆ ਗਿਆ ਹੈ, ਉਹ ਕਿਉਂ ਨਹੀਂ ਚੱਕਿਆ ਜਾ ਰਿਹਾ ਹੈ। ਇੱਥੇ ਜਿੱਥੇ ਇੱਕ ਪਾਸੇ ਮੌਜੂਦਾ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਨੇ 30 ਸਤੰਬਰ ਤੱਕ ਦੀ ਲਾਸਟ ਡੇਟ ਦਿੱਤੀ ਹੈ ਕਿ ਉਸ ਤੋਂ ਬਾਅਦ ਉਹ ਖੁਦ ਇਸ 'ਤੇ ਲੋਕਾਂ ਨੂੰ ਨਾਲ ਲੈ ਕੇ ਕਾਰਵਾਈ ਕਰਨਗੇ। ਉਹਨਾਂ ਦੇ ਜਾਣ ਤੋਂ ਬਾਅਦ ਇੱਥੇ ਲੋਕਾਂ ਨੇ, ਜਿਸ ਵਿੱਚ ਏਰੀਆ ਦੇ ਕਾਉਂਸਲਰ ਜਗਦੀਸ਼ ਜੱਗਾ ਤੇ ਹੋਰ ਲੋਕਾਂ ਨੇ ਮਿਲ ਕੇ ਆਰਸੀਐਮ ਪੁਆਇੰਟ ਨੂੰ ਤਾਲਾ ਲਾ ਦਿੱਤਾ ਤੇ ਲੋਕਾਂ ਨੇ ਪੱਕਾ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੈ। ਜਿਹੜੀ ਤੁਹਾਨੂੰ ਤਸਵੀਰ ਦਿਖਾ ਰਹੇ ਆ, ਫਿਰ ਮੀਡੀਆ ਸੀ ਨਿਊਜ਼ ਚੈਨਲ ਰਾਹੀਂ ਦਿਖਾ ਰਹੇ ਕਿ ਆਰਸੀਐਮ ਪੁਆਇੰਟ ਦੇ ਕੋਲ ਲੋਕ ਕਿਸ ਤਰ੍ਹਾਂ ਆਪਣੇ ਮੂੰਹ ਤੇ ਮਾਸਕ ਲਾ ਕੇ ਬੈਠੇ ਨੇ ਤੇ ਜਿਹੜੀਆਂ ਉਹ ਗੱਲਾਂ ਕਰ ਰਹੇ ਨੇ। ਹਾਲਾਂਕਿ ਤੁਹਾਨੂੰ ਹੋਰ ਬਹੁਤ ਸਾਰੀਆਂ ਤਸਵੀਰਾਂ ਅਸੀਂ ਦਿਖਾਵਾਂਗੇ, ਜਿਸ ਵਿੱਚ ਰਾਜਨੀਤਿਕ ਜਿਹੜੇ ਇੱਥੇ ਲੋਕ ਪਹੁੰਚੇ, ਚਾਹੇ ਉਹ ਮੌਜੂਦਾ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਹੋਣ, ਚਾਹੇ ਇੱਥੇ ਦੇ ਜਿਹੜੇ ਪੰਜ ਫੇਜ਼ ਦੇ ਕਾਉਂਸਲਰ ਮੈਡਮ ਬਲਜੀਤ ਕੌਰ ਹੋਣ ਜਾਂ ਹੋਰ ਜਿਹੜੇ ਕਿਆ ਕਹਤੇ ਹੈ ਨਗਰ ਨਿਗਮ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਹੋਣ ਤੇ ਪਰਮਿੰਦਰ ਸੁਹਾਣਾ ਜਿਹੜੇ ਅਕਾਲੀ ਲੀਡਰ, ਉਹਨਾਂ ਨਾਲ ਵੀ ਕਾਫੀ ਉੱਥੇ ਦੇ ਲੋਕਲ ਲੋਕਾਂ ਨਾਲ ਨੋਕ ਝੋਕ ਹੋਈ ਤੇ ਲੋਕਾਂ ਨੇ ਕਈ ਸਵਾਲ ਪੁੱਛੇ।